ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ।
ਚੱਲਦੀ ਹੀ ਆਈ ਐ ਸਾਡੇ ਉੱਤੇ ਜ਼ੁਲਮ ਦੀ ਆਰੀ, ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਚੱਲਦੀ ਹੀ ਆਈ ਐ ਸਾਡੇ ਉੱਤੇ ਜ਼ੁਲਮ ਦੀ ਆਰੀ, ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਸੀ ਸੈਨਾ ਮੁਗਲਾਂ ਦੀ ਹਾਥੀ ਜਦੋਂ ਚੜ੍ਹਾ ਕੇ ਲਿਆਇਆ, ਬਚਿੱਤਰ ਸਿੰਘ ਸੂਰੇ ਨੇ ਹਾਥੀ ਜੰਗ ਚੋਂ ਮਾਰ ਭਜਾਇਆ। ਬਚਿੱਤਰ ਸਿੰਘ ਸੂਰੇ ਨੇ ਹਾਥੀ ਜੰਗ ਚੋਂ ਮਾਰ ਭਜਾਇਆ।
ਗੱਡ ਦਿੱਤੀ ਨਾਗਣੀ ਸੀ, ਗੱਡ ਦਿੱਤੀ ਨਾਗਣੀ ਸੀ ਹਾਥੀ ਦੇ ਮੱਥੇ ਵਿੱਚ ਸਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਤਾਰੂ ਸਿੰਘ ਸੂਰਮੇ ਦੇ, ਤਾਰੂ ਸਿੰਘ ਸੂਰਮੇ ਦੇ ਜ਼ਾਲਮਾ ਵੇਖ ਲੈ ਖੋਪਰ ਲਾਹ ਕੇ, ਲੈ ਗਿਆ ਬਜੀਦੇ ਨੂੰ ਅੱਗੇ ਜੁੱਤੀਆਂ ਦੇ ਨਾਲ ਲਾ ਕੇ। ਲੈ ਗਿਆ ਬਜੀਦੇ ਨੂੰ ਅੱਗੇ ਜੁੱਤੀਆਂ ਦੇ ਨਾਲ ਲਾ ਕੇ।
ਤੁਰ ਗਿਆ ਜਹਾਨ ਉਤੋਂ ਜੁੱਤੀ ਜਦ ਸਿਰ ਦੇ ਵਿੱਚ ਮਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਮੱਸਾ ਰੰਗੜ ਸੀ ਜਦ ਉਹ ਕਰਨ ਕਰੈਤਾਂ ਲੱਗਿਆ, ਸੁੱਖਾ ਸਿੰਘ ਮਹਿਤਾਬ ਸਿੰਘ ਨੇ ਜਾ ਕੇ ਸਿਰ ਉਸ ਦਾ ਵੱਢਿਆ। ਸੁੱਖਾ ਸਿੰਘ ਮਹਿਤਾਬ ਸਿੰਘ ਨੇ ਜਾ ਕੇ ਸਿਰ ਉਸ ਦਾ ਵੱਢਿਆ।
ਪਾਪਾਂ ਦਾ ਦੰਡ ਦੇ ਕੇ, ਪਾਪਾਂ ਦਾ ਦੰਡ ਦੇ ਕੇ ਜੱਗ ਤੋਂ ਦਿੱਤੀ ਮੌਤ ਨਿਆਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਬਾਬਾ ਦੀਪ ਸਿੰਘ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਖੰਡਾ ਜਦ ਸੀ ਹੱਥ ਵਿੱਚ ਫੜਿਆ, ਸਿਰ ਲੱਥ ਗਿਆ ਜੋਧੇ ਦਾ ਸੂਰਮਾ ਬਿਨਾਂ ਸੀਸ ਤੋਂ ਲੜਿਆ। ਸਿਰ ਲੱਥ ਗਿਆ ਜੋਧੇ ਦਾ ਸੂਰਮਾ ਬਿਨਾਂ ਸੀਸ ਤੋਂ ਲੜਿਆ।
ਅੱਜ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਗਤ ਜੀ ਨਿਭ ਗਈ ਪ੍ਰੀਤ ਪਿਆਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਚਮਕੌਰ ਗੜੀ ਵਿੱਚ ਸੀ ਸੰਗਤ ਜੀ ਜਦੋਂ ਸੂਰਮੇ ਲੜਦੇ, ਬਾਬਾ ਜੀਵਨ ਸਿੰਘ ਜੈਤਾ ਜੀ ਪੂਰਾ ਬਚਨ ਗੁਰੂ ਦਾ ਕਰਦੇ। ਬਾਬਾ ਜੀਵਨ ਸਿੰਘ ਜੈਤਾ ਜੀ ਪੂਰਾ ਬਚਨ ਗੁਰੂ ਦਾ ਕਰਦੇ।
ਚੱਕ ਨਾਗਣੀ ਬਾਗਣੀ ਨੂੰ, ਚੱਕ ਨਾਗਣੀ ਬਾਗਣੀ ਨੂੰ ਪੈਂਦਾ ਹਰ ਵੈਰੀ ਤੇ ਭਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਭਾਈ ਮਹਾ ਸਿੰਘ ਜੀ ਸੀ ਜਦੋਂ ਵਿੱਚ ਜੰਗ ਦੇ ਸਹਿਕੇ, ਆ ਕਲਗੀਆਂ ਵਾਲਿਆ ਤੂੰ ਤੇਰਾ ਸਿੰਘ ਸੂਰਮਾ ਉਡੀਕੇ। ਆ ਕਲਗੀਆਂ ਵਾਲਿਆ ਤੂੰ ਤੇਰਾ ਸਿੰਘ ਸੂਰਮਾ ਉਡੀਕੇ।
ਟੁੱਟੀ ਨੂੰ ਗੰਢ ਕੇ ਜੀ ਸਤਿਗੁਰ ਰੱਖ ਲੈ ਪੈਜ ਹਮਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਇਤਿਹਾਸ ਸ਼ਹੀਦਾਂ ਦਾ, ਇਤਿਹਾਸ ਸ਼ਹੀਦਾਂ ਦਾ ਲਿਖਦੀ ਕਲਮ ਰੋਣ ਲੱਗ ਪੈਂਦੀ। ਇਹ ਯਾਦ ਸ਼ਹੀਦਾਂ ਦੀ ਆਉਂਦੀ ਸਦਾ ਦਿਲਾਂ ਵਿੱਚ ਰਹਿੰਦੀ। ਇਹ ਯਾਦ ਸ਼ਹੀਦਾਂ ਦੀ ਆਉਂਦੀ ਸਦਾ ਦਿਲਾਂ ਵਿੱਚ ਰਹਿੰਦੀ।
ਤਰਸੇਮ ਲਖਾਰੀ ਜੀ ਲਾ ਲੈ ਨਾਲ ਸ਼ਹੀਦਾਂ ਯਾਰੀ। ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।
ਸਿੰਘ ਮਰਨੋਂ ਡਰਦੇ ਨਹੀਂ, ਵੇਖ ਲੈ ਮੌਤ ਸਿੰਘਾਂ ਤੋਂ ਹਾਰੀ।